ਲੈ ਹੁਣ ਬੱਚਿਆਂ ਵੇਚਣ ਇਹਨੇ ਖੜੀ ਐ ਤਾਂ ਪੂਰੇ 25,000 ਦੀ ਹੋ ਗਈ ਬਸ।
ਬਾਈ ਹੁਣ ਤਾਂ ਓਕੇ ਰਿਪੋਰਟ ਤੇ।
ਓਕੇ ਓਕੇ।
ਨਹੀਂ ਮੈਂ
ਬਸ ਪੈਸੇ ਬੜਾ ਬਾਈ, ਲੈ ਬਾਈ ਪੈਸੇ ਦੇ। ਤੈਨੂੰ ਮੈਂ ਕਹਾਂ ਕੋਈ ਬੰਦਾ ਕਿਹਾ ਯਾਰ ਕਿਤੇ 22,000 ਦੀ, 23,000 ਦੇਣੀ ਹੈ,
ਨਹੀਂ।
24 ਦੇਣੀ ਹੈ।
ਤੇ ਹੁਣ ਤਾਂ ਠੀਕ ਹੈ ਬਈ, ਨਹੀਂ ਨਹੀਂ ਕੀਤੀ ਇਹਨੇ ਕਮਾਲ।
ਉਹ ਕਰੀਆਂ ਖੜੀ ਹੋ ਕਰ, ਖੜੀ ਰਹਿਣ ਦੇ। 24,000 ਦੇ ਲਾ ਬਾਈ।
ਚੱਕ ਦੇ ਮੂਰੇ ਦੇ ਬੱਲੇ।
ਲੈ ਹੁਣ ਬੱਚਿਆਂ ਵੇਚਣ ਇਹਨੇ ਖੜੀ ਐ ਤਾਂ ਪੂਰੇ 25,000 ਦੀ ਹੋ ਗਈ ਬਸ।
ਬਾਈ ਹੁਣ ਤਾਂ ਓਕੇ ਰਿਪੋਰਟ ਤੇ।
ਨਹੀਂ ਯਾਰ।
ਓਕੇ ਓਕੇ।
ਨਹੀਂ ਮੈਂ
ਬਸ ਪੈਸੇ ਬੜਾ ਬਾਈ, ਪੈਸੇ ਦੇ।
ਲੈ ਬਾਈ ਉਹਨੂੰ ਵੀ ਪੁੱਛ
ਬਸ ਠੀਕ ਆ।
ਉਹ ਪੈਸੇ ਬੜਾ, ਉਹ ਪੈਸੇ ਬੜਾ,
ਨਹੀਂ ਯਾਰ।
ਨਹੀਂ ਕਰੀ ਨਾ, ਕਮਾਲ ਆ ਤੇਰੀ ਯਾਰ।
ਉਹ ਪੈਸੇ ਬੜਾ, ਖੜ ਜਾ ਡੰਡਾ ਪੂਰੇ ਮਾਰੂ ਮੈਂ।
ਮੇਰੀ ਗੱਲ ਸੁਣ ਲੈ, ਘਰੇ ਜਾ ਕੇ ਬੰਦਾ ਨਾ ਪੈਸੇ
ਉਹਨੂੰ ਵੀ ਪੁੱਛ ਲੈ।
ਮਹਾ ਮੈਂ
ਹੁਣੇ ਲਿਆ ਕੇ ਇੱਥੇ ਲੈਣੇ ਆਪਾਂ।
ਉਹ ਨਾ ਪੈਸੇ ਕਰ।
ਘਰੇ ਜਵਾਨ ਆ ਯਾਰ।
ਜਾ ਯਾਰ।
ਉਹ ਘਰੇ ਜਾਓ, ਉਹ ਗੱਲ ਹੋਰ ਹੋ ਜਾਂਦੀ।
ਗੂਗਲ ਪੇ ਹੋ ਜਾਣੇ।
ਗੂਗਲ ਪੇ ਮੇਰੇ ਕੋਲ ਮੋਬਾਈਲ ਨਹੀਂ।
ਉਹ ਇੱਥੇ ਕਰਵਾ ਲਾਂਗੇ।
ਫੜਾ ਜੂਗਾ ਯਾਰ, ਬੱਕਰੀ ਲੈ ਜੂ, ਗੱਲ ਮੁੱਕੀ, ਘੰਟੇ ਚ ਪੈਸੇ ਲੈ ਕੇ ਆ ਜੂ।
ਉਹ ਖੜੇ ਤੈਨੂੰ ਘਰੇ ਕੀ ਕਹਿੰਦਾ ਯਾਰ ਇਹ?
ਉਹ ਘਰੇ ਜਾ ਕੇ ਕਿੰਨੇ ਆ ਹੁਣ?
ਆ ਫੜਾ ਪੈਸੇ। ਆ ਫੜਾ, ਆ ਫੜਾ ਇਹ ਫੜਾ, ਕੋਈ ਗੱਲ ਨਹੀਂ।
20,000 ਦਾ ਤਾਂ ਫੜ ਫਿਰ, ਹੋਰ ਕੀ ਚਾਹੀਦਾ ਹੁਣ ਬਾਕੀ ਦਾ ਯਾਰ।
ਜੱਟ ਬਾਬਾ ਕਿਹੋ ਜਿਹਾ ਯਾਰ।
ਕਿੰਨੇ ਘਟਦੇ ਆ?
ਪੰਜ ਘਟੂਗਾ।
ਤੈਨੂੰ ਤਾਂ ਪੈਸੇ ਤੇਰੇ ਪਿੰਡ
ਉਹ ਯਾਰ ਕੋਈ ਗੱਲ ਨਹੀਂ, ਐ ਨਾ ਹੁੰਦਾ ਕੀ।
ਉਹ ਫੇਰ ਵੀ ਵਿਚਾਰਾ ਯਾਰ ਤੈਨੂੰ ਦਊਗਾ ਪੈਸੇ ਤਾਂ।
ਲਹਿਰਾ।
ਹੈ?
ਲਹਿਰਾ।
ਆ ਰਾਮਪੁਰਾ।
ਫਿਰ ਰਾਮਪੁਰੇ ਮੈਨੂੰ ਫਿਰ ਜਾਣਾ ਔਖਾ ਹੋ ਜੂ।
ਤੇ ਉਧਰ ਆਏ ਲੰਘ ਜੇ ਤਾਂ ਨਾਲੇ ਛੱਡ ਜੇ।
ਜਦ ਤੈਨੂੰ ਮੈਂ ਕਹਾਂ ਕੋਈ ਬੰਦਾ ਕਿਹਾ ਯਾਰ।
ਨਾਲੇ ਬੱਕਰੀ ਦੀ ਪਹੁੰਚ ਕਰਦੀ, ਨਾਲੇ ਬੱਕਰੀ ਘਰੇ ਛੱਡ ਆਈ।
ਮੋਟਰਸਾਈਕਲ ਤੇ ਲੈ ਜਾਊਂਗਾ।
ਨਾਲੇ ਬੱਕਰੀ ਘਰੇ ਛੱਡ ਆਈ।
ਚਾਹ ਪਾਣੀ ਪਿਆ ਕੇ ਤੋਰੂੰਗਾ।
ਪਹੁੰਚ ਹੋ ਜੂਗੀ।
ਲੈ ਗਏ ਅੱਜ।
ਇੱਕ ਜੀ ਮਾੜਾ ਲੱਗੇ।
ਨੰਗੋ ਜੀ ਨੰਗੋ।
ਪੂਰੀ ਨੰਗੋ ਮਾੜਾ ਜਿਹਾ ਨੰਗੋ।
25 ਤੇ ਕਰਤੀ ਡਨ ਤਿੰਨ ਮਹੀਨੇ।
ਹੈਗਾ ਬਾਈ, ਇਹ ਹੁਣ ਵਾਲੀ ਗੱਲ ਕਰ ਹਾਂ, ਲਿਖਾਈ ਆਪਾਂ ਨੂੰ ਲੱਗੂ ਮੈਂ 200 ਦੂੰਗਾ ਬਾਈ।
ਖੁੱਲਾ ਕਰ।
ਬੇਗੇ ਰੇ ਮੰਡੀ ਸਟਾਰਟ ਆ ਹੁਣ ਅੱਜ, ਸੌਦੇ ਹੋਈ ਜਾਂਦੇ ਨੇ।
ਠੀਕ ਹੈ ਜੀ।
ਜਿਹਨੇ ਪਸ਼ੂ ਵੇਚਣੇ ਉਹ ਵੀ ਆਓ, ਜਿਹਨੇ ਲੈਣੇ ਉਹ ਵੀ ਆਓ।
ਠੀਕ ਹੈ ਜੀ। ਠੀਕ ਹੈ ਜੀ। ਲੋਕੇਸ਼ਨ ਕੀ ਪੈ ਜਾਂਦੀ ਜੀ?
ਬਾਈ ਦੱਸੂ ਲੋਕੇਸ਼ਨ ਦਾ।
ਠੀਕ ਹੈ ਜੀ। ਲੋਕੇਸ਼ਨ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਖਾਨੇ ਲਹਿਰੇ ਨੂੰ ਸੜਕ ਮੁੜਦੀ ਹੈ।
ਠੀਕ ਹੈ।
ਵੱਡੇ ਰੋਡ ਤੋਂ, ਬਰਨਾਲਾ ਰੋਡ ਤੋਂ।
ਠੀਕ ਹੈ।
ਪਹਿਲਾਂ ਖੱਬੇ ਹੱਥ ਹੀ ਮੁੜਨਾ।
ਜਿਹੜਾ ਪੰਨ ਜੋ ਹੈ ਇਹਦੇ ਵਿੱਚ ਹੀ ਆਉਣਾ ਗਾ।
ਹਾਂ, ਨਾਲ ਨਾਲ ਹੀ ਤੁਰਿਆ ਆਉਣਾ ਬਸ ਉਹਦੇ।
ਠੀਕ ਹੈ ਜੀ।
ਪਿਛਲੀ ਸਾਈਡ ਤੇ ਮੰਡੀ ਲੱਗਦੀ ਹੈ।
ਜਿਹੜੀ ਪਹਿਲੀ ਪਹੀ ਹੈਗੀ?
ਹਾਂਜੀ, ਪਹਿਲੀ ਪਹੀ ਹੈ ਜਿਹੜੀ ਜੀ।
ਠੀਕ ਹੈ ਜੀ। ਦਿਨ ਕਿਹੜਾ ਬਾਈ ਜੀ?
ਸੋਮਵਾਰ ਜੀ, ਆਏ ਸੋਮਵਾਰ ਮੰਡੀ ਲੱਗਣੀ ਹੈ।
ਠੀਕ ਹੈ ਜੀ। ਪ੍ਰਬੰਧ ਬਾਈ ਜੀ?
ਪ੍ਰਬੰਧ ਰੋਟੀ ਪਾਣੀ ਦਾ ਫੁੱਲ ਪ੍ਰਬੰਧ ਹੈ ਜੀ।
ਠੀਕ ਹੈ ਜੀ।
ਨਾਲ ਲੱਸੀ, ਮਿਰਚ ਦਾ ਅਚਾਰ, ਦਾਲ ਪਾਣੀ, ਪੂਰੀ ਸੇਵਾ ਹੋਊਗੀ।
ਠੀਕ ਹੈ ਜੀ।
ਠੰਡਾ ਪਾਣੀ ਮਿਲੂਗਾ।
ਠੀਕ ਹੈ ਜੀ।
ਸਹੂਲਤ ਮਿਲੂਗੀ, ਕੋਈ ਪ੍ਰਕਾਰ ਦੀ ਸਹੂਲਤ।
ਠੀਕ ਹੈ ਜੀ। ਸਾਹ ਦਾ ਵੀ ਪ੍ਰਬੰਧ ਹੈਗਾ?
ਸਾਹ ਦਾ ਵੀ ਪ੍ਰਬੰਧ।
ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਚਲੋ ਆ ਜਾ, ਚਲੋ ਐ।